ਲੁਧਿਆਣਾ ਅਧੀਨ ਪੈਂਦੇ ਪਿੰਡ ਚਹਿਲਾਂ ਦੇ ਕੋਲ ਚੰਡੀਗੜ੍ਹ ਰੋਡ ਤੇ ਇੱਕ ਬਾਈਕ ਰਾਈਡਰ ਦੀ ਦਰਦਨਾਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਦੱਸਦੇ ਕਿ ਰਫ਼ਤਾਰ ਤੇਜ਼ ਹੋਣ ਦੇ ਕਰਕੇ ਰਾਈਡਰ ਆਪਣਾ ਕੰਟਰੋਲ ਖੋ ਬੈਠਾ ਤੇ ਜਿਹੜੀ ਬਾਈਕ ਹੈ ਉਹ ਸਿੱਧਾ ਡਿਵਾਈਡਰ ਦੇ ਵਿੱਚ ਜਾ ਕੇ ਟਕਰਾਈ, ਜਿਸ ਦੇ ਕਰਕੇ ਮੌਕੇ ਤੇ ਹੀ ਰਾਈਡਰ ਦੀ ਜਿਹੜੀ ਮੌਤ ਹੈ ਹੋ ਗਈ। ਤੇ ਮ੍ਰਿਤਕ ਨੌਜਵਾਨ ਦੀ ਪਛਾਣ ਨਿਹਾਰ ਖਾਨ 32 ਸਾਲ ਵਾਸੀ ਪਿੰਡ ਗਿੱਲ ਜ਼ਿਲ੍ਹਾ ਲੁਧਿਆਣਾ ਦੇ ਵਜੋਂ ਹੋਈ ਹੈ। ਸੜਕ ਹਾਦਸਾ ਦੇ ਹੋਣ ਤੋਂ ਬਾਅਦ ਜਿਹੜਾ ਹੈ ਜ਼ਖਮੀ ਬਾਈਕ ਰਾਈਡਰ ਨੂੰ ਐਂਬੂਲੈਂਸ ਦੇ ਰਾਹੀਂ ਸਮਰਾਲਾ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਦੇ ਵੱਲੋਂ ਨੌਜਵਾਨ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਤੇ ਸੜਕ ਹਾਦਸੇ ਦੇ ਵਿੱਚ ਬਾਈਕ ਰਾਈਡਰ ਦੀ ਮੌਤ ਹੋਈ ਹੈ। ਤੇਜ਼ ਰਫ਼ਤਾਰ ਦੇ ਕਰਕੇ ਰਾਈਡਰ ਨੇ ਕੰਟਰੋਲ ਖੋ ਲਿਆ। ਲੁਧਿਆਣਾ ਚੰਡੀਗੜ੍ਹ ਰੋਡ ਤੇ ਦਰਦਨਾਕ ਸੜਕ ਹਾਦਸਾ ਵਾਪਰਿਆ। ਦੱਸਦੇ ਕਿ ਜਿਹੜਾ ਕੰਟਰੋਲ ਖੋਣ ਦੇ ਕਰਕੇ ਰਾਈਡਰ ਹੈ ਉਸ ਦੀ ਮੌਤ ਹੋਈ ਹੈ ਤੇ ਤੇਜ਼ ਰਫ਼ਤਾਰ ਹੋਣ ਦੇ ਕਰਕੇ ਮੋੜ ਤੇ ਜਦੋਂ ਮੋੜਨ ਲੱਗਾ ਉਸ ਵੇਲੇ ਕੰਟਰੋਲ ਖੋ ਬੈਠਾ, ਜਿਸ ਦੇ ਕਰਕੇ ਇਹ ਹਾਦਸਾ ਵਾਪਰਿਆ।
ਕੀ ਨਾਮ ਹੈ ਸਰ ਤੁਹਾਡਾ?
ਪ੍ਰਿੰਸ।
ਸਰ, ਕਿਆ ਗੱਲ ਹੋਈ ਹੈ? ਕਹਿੰਦੇ ਕਿ ਤੁਹਾਡੇ ਜੋ ਫਰੈਂਡ ਸੀ, ਰਾਈਡਰ ਸੀ, ਉਹਨਾਂ ਦੀ ਡੈਥ ਹੋਈ।
ਸਰ, ਹੈਗੇ ਤਾਂ ਸੀਗੇ ਰਾਈਡਰ, ਬਟ ਇਹ ਮੇਰੇ ਤੋਂ ਸਾਰੇ ਤੋਂ ਵੀ ਕਾਫੀ ਅੱਗੇ ਸੀਗੇ ਦੋ ਜਣੇ। ਉੱਧਰ ਇੱਕ ਟਰਨ ਸੀਗਾ, ਇਹ ਉਹਨਾਂ ਦਾ ਕਹਿ ਰਹੇ ਜਦੋਂ ਅਸੀਂ ਪਹੁੰਚੇ ਨਾ, ਇਹ ਪੜੇ ਹੋਏ ਸੀਗੇ। ਸਾਨੂੰ ਵੀ ਨਹੀਂ ਪਤਾ ਕੀ ਹੋਇਆ, ਕੀ ਕੀ ਨਹੀਂ ਹੋਇਆ, ਕਿੱਦਾਂ ਐਕਸੀਡੈਂਟ ਹੋਇਆ ਤੇ ਸਪੀਡ ਜ਼ਿਆਦਾ ਸੀਗੀ, ਕੋਈ ਦੱਸ ਰਿਹਾ ਸਪੀਡ ਜ਼ਿਆਦਾ ਸੀਗੀ ਤੇ ਬਾਈਕ ਮੁੜੀ ਨਹੀਂ ਇਹਨਾਂ ਤੋਂ।
ਉਹਨਾਂ ਦਾ ਨਾਮ ਕੀ ਸੀ?
ਇਹਨਾਂ ਦਾ ਨਾਮ ਨਿਹਾਰ ਸੀ।
ਏਜ ਕਿੰਨੀ ਸੀ?
32 ਸਾਲ।
ਕਿੱਥੇ ਰਹਿਣ ਵਾਲੇ ਸੀ?
ਇਹ ਲੁਧਿਆਣਾ ਗਿੱਲ ਪਿੰਡ।
ਤੇ ਰਾਈਡਰ ਕਿੱਥੋਂ, ਮਤਲਬ ਕਿੱਥੋਂ ਦੀ ਕਿੱਥੋਂ ਤੱਕ ਜਾ ਰਹੇ ਸੀ?
ਸਰ ਆਪਣੀ ਰਾਈਡ ਸੀਗੀ ਸਵੇਰੇ 12 ਵਜੇ।
ਅੱਛਾ।
ਇਹ ਲੁਧਿਆਣੇ ਤੋਂ ਸਮਰਾਲਾ ਚੌਕ ਤੋਂ ਰਾਜਾ ਢਾਬਾ। ਹਾਂਜੀ।
ਤੇ ਹੁਣ ਉਹ ਰਾਇਆ ਢਾਬੇ ਤੋਂ ਵਾਪਸ ਸੀ?
ਵਾਪਸੀ ਸੀਗਾ।
ਠੀਕ। ਤੇ ਅੱਗੇ ਵੀ ਇੱਥੇ ਰਾਈਡਰ ਜਾਂਦੇ ਨੇ, ਮਤਲਬ ਪਹਿਲਾਂ ਵੀ ਕਦੇ?
ਪਹਿਲੇ ਦਾ ਤਾਂ ਮੈਨੂੰ ਪਤਾ ਨਹੀਂ, ਅਸੀਂ ਫਸਟ ਟਾਈਮ ਗਏ ਸੀਗੇ ਇਹਨਾਂ ਦੇ ਨਾਲ।
ਕੀ ਕਾਰਨ ਲੱਗਦਾ ਵੀ ਕਿਉਂ ਸੜਕ ਨਾਲ ਕਿਉਂ ਹੋ ਸਕਦੀ ਹੈ? ਕਿਸ ਹਿਸਾਬ ਨਾਲ ਸੁਣਿਆ ਕਿ ਡੈੱਡ ਬੋਡੀ ਡਿਵਾਈਡਰ ਤੇ ਉੱਥੇ ਸਰ।
ਡਿਵਾਈਡਰ ਤੇ ਵੱਜੀ ਸੀਗੀ, ਮੇਰੇ ਖਿਆਲ ਨਾਲ ਸਪੀਡ ਜ਼ਿਆਦਾ ਹੋਣੀ ਹੈ ਤੇ ਇਹਨਾਂ ਤੋਂ ਕੰਟਰੋਲ ਨਹੀਂ ਹੋਈ ਹੋਣੀ ਬਾਈਕ।
ਨਾਮ ਹੈ ਤੁਹਾਡਾ ਜੀ?
ਡਾਕਟਰ ਨਵਦੀਪ ਸਿੰਘ।
ਇਹਦੇ ਇੱਕ ਮਾਮਲਾ ਆਇਆ ਹੈ, ਰਾਈਡਰ ਦੀ ਮੌਤ ਹੋਈ ਹੈ, ਕਹਿੰਦੇ।
ਹਾਂਜੀ, ਬਸ ਥੋੜ੍ਹੀ ਦੇਰ ਪਹਿਲਾਂ 3:30, 3 ਕੁ ਵਜੇ ਦੇ ਕਰੀਬ ਆਇਆ। ਨਿਹਾਲ ਖਾਨ ਉਹਦਾ ਨਾਮ ਹੈ, ਗਿੱਲ ਪਿੰਡ ਤੋਂ ਹੈ, 32 ਸਾਲ ਉਮਰ ਹੈ ਤੇ ਮੇਰੇ ਕੋਲ ਤਾਂ ਬਰੋਡ ਡੈਡ ਹੀ ਆਇਆ ਸਰ।
ਕੀ ਪਤਾ ਲੱਗਿਆ ਵੀ ਕਾਰਨ ਕੀ ਸੀ ਕਹਿੰਦੇ?
ਸਰ, ਇਹ ਹਾਲੇ ਨਹੀਂ ਪਤਾ ਲੱਗਿਆ।
ਤੇ ਉਹਨਾਂ ਦੇ ਘਰ ਦੇ ਆ ਗਏ ਨੇ ਪਰਿਵਾਰ ਵਾਲੇ?
ਸਰ ਨਹੀਂ, ਉਹਦੇ ਬਸ ਦੋਸਤ ਆਏ ਹੋਏ ਆ ਜੋ ਉਹਨਾਂ ਦੇ ਨਾਲ।